ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਸਭ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਵੇਂ ਕਿ ਪੰਜਾਬ ਦੀ ਧਰਤੀ ਤੇ ਅਨੇਕਾਂ ਸੂਰਬੀਰ ਯੋਧਿਆਂ ਨੇ ਜਨਮ ਲਿਆ, ਉਵੇਂ ਹੀ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਲੋਕ ਨਾਇਕ ਦੁੱਲਾ ਭੱਟੀ ਬਾਰੇ। ਜਾਣਕਾਰੀ ਪ੍ਰਾਪਤ ਕਰਾਂਗੇ ਅੱਜ ਵੀ ਕਿਵੇਂ ਦੁੱਲਾ ਭੱਟੀ ਦਾ ਨਾਮ ਪੰਜਾਬ ਦੇ ਵਿੱਚ ਪ੍ਰਚਲਿਤ ਹੋਇਆ, ਕਿਵੇਂ ਉਹਨਾਂ ਦਾ ਨਾਮ ਲੋਹੜੀ ਦੇ ਤਿਉਹਾਰ ਦੇ ਨਾਲ ਜਾਣਿਆ ਗਿਆ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਦੁੱਲਾ ਭੱਟੀ ਦਾ ਜਨਮ ਜਿਹੜਾ ਹੋਇਆ, ਉਹ ਸੰਦਲਬਾਰ ਇਲਾਕਾ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਹੈ, ਉੱਥੇ ਉਹਦਾ ਜਨਮ ਹੋਇਆ। ਉਹਨਾਂ ਦਾ ਨਾਮ ਪੂਰਾ ਅਬਦੁਲ ਖਾਨ ਭੱਟੀ, ਜੋ ਬਾਅਦ ਵਿੱਚ ਦੁੱਲਾ ਭੱਟੀ ਪ੍ਰਚਲਿਤ ਹੋਇਆ। ਦੁੱਲਾ ਭੱਟੀ ਦੇ ਪਿਤਾ ਦਾ ਨਾਮ ਫਰੀਦ ਅਤੇ ਮਾਤਾ ਦਾ ਨਾਮ ਲੱਦੀ ਸੀ। ਦੁੱਲਾ ਭੱਟੀ ਦੇ ਦਾਦੇ ਦਾ ਨਾਮ ਸਾਂਦਲ ਭੱਟੀ ਸੀ। ਇਤਿਹਾਸ ਵਿੱਚ ਜਾ ਕੇ ਜੇ ਗੱਲ ਕਰੀਏ ਆਪਾਂ, ਇਤਿਹਾਸ ਫਰੋਲੀਏ ਦੁੱਲਾ ਭੱਟੀ ਦਾ, ਤਾਂ ਸੁਖਦੇਵ ਮਾਤਪੁਰੀ ਜੀ ਲਿਖਦੇ ਨੇ, ਉਹ ਲਿਖਦੇ ਨੇ ਜਿਹੜਾ ਦੁੱਲੇ ਦਾ ਦਾਦਾ ਸੀਗਾ ਸਾਂਦਲ ਭੱਟੀ, ਉਹ ਬਹੁਤ ਹੀ ਬਹਾਦਰ ਅਤੇ ਨਿਡਰ ਇਨਸਾਨ ਸੀ। ਉਹ ਉਸ ਸਮੇਂ ਦੀ ਜਿਹੜੀ ਮੁਗਲ ਸਰਕਾਰ ਸੀਗੀ, ਉਹਦੇ ਹੁਕਮਾਂ ਨੂੰ ਨਾ ਮੰਨਣ ਵਾਲਾ ਵਿਅਕਤੀ ਸੀ। ਉਹ ਉਹਨਾਂ ਨੂੰ ਨਾ ਤਾਂ ਕੋਈ ਹਰਜਾਨਾ ਦਿੰਦਾ ਸੀ ਤੇ ਨਾ ਹੀ ਉਹਨਾਂ ਦੇ ਪਿੰਡ ਦੇ ਵਿੱਚੋਂ ਮੁਗਲ ਦਰਬਾਰ ਦੇ ਵਿੱਚ ਜਿਹੜਾ ਲਗਾਨ ਸੀਗਾ ਉਹ ਜਾਂਦਾ ਸੀ। ਜ਼ਮੀਨਾਂ ਦਾ ਲਗਾਨ ਦੇਣਾ ਉਹਨਾਂ ਨੇ ਬੰਦ ਕਰ ਦਿੱਤਾ। ਉਹਨਾਂ ਨੇ ਰਾਵੀ ਦੀ ਜੰਗ ਦੇ ਵਿੱਚ ਮੁਗਲ ਸਰਕਾਰ ਦੇ ਜਿਹੜੇ ਸੈਨਿਕ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ। ਦੁੱਲੇ ਦਾ ਜਿਹੜਾ ਪਿਓ ਫਰੀਦ ਸੀਗਾ, ਉਹ ਵੀ ਆਪਣੇ ਪਿਓ ਦੀ ਤਰ੍ਹਾਂ ਬਹੁਤ ਹੀ ਨਿਡਰ ਬਹਾਦਰ ਯੋਧਾ ਸੀਗਾ। ਉਹ ਵੀ ਆਪਣੇ ਬਾਪ ਦੇ ਨਕਸ਼ੇ ਕਦਮਾਂ ਤੇ ਚੱਲਿਆ। ਉਹਨੇ ਵੀ ਮੁਗਲ ਸਰਕਾਰ ਦੇ ਨਾਲ ਟਾਕਰਾ ਲਿਆ ਤੇ ਉਹਨਾਂ ਨੇ ਕਦੇ ਈਨ ਨਹੀਂ ਮੰਨੀ ਇਸ ਚੀਜ਼ ਦੀ, ਉਹਨਾਂ ਅੱਗੇ ਕਦੇ ਸਿਰ ਨਹੀਂ ਝੁਕਾਇਆ ਮੁਗਲ ਸਰਕਾਰ ਦੇ ਅੱਗੇ। ਉਸ ਸਮੇਂ ਦਾ ਜਿਹੜਾ ਬਾਦਸ਼ਾਹ ਸੀਗਾ ਅਕਬਰ, ਉਹਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਵੀ ਇਹਨਾਂ ਦੀ ਕੀਤੀ ਬਗਾਵਤ ਨੂੰ ਦਬਾਇਆ ਜਾ ਸਕੇ, ਪਰ ਮਤਲਬ ਉਹਨਾਂ ਨੂੰ ਸਮਝਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਉਹ ਨਹੀਂ ਸਮਝੇ। ਆਖਰਕਾਰ ਅਕਬਰ ਨੇ ਉਹਨਾਂ ਦੋਨਾਂ ਦੇ ਸਿਰ ਕਲਮ ਕਰਤੇ। ਸਿਰ ਕਲਮ ਕਰਕੇ ਲੋਕਾਂ ਦੇ ਮਨਾਂ 'ਚ ਦਹਿਸ਼ਤ ਪਾਉਣ ਦੇ ਲਈ ਉਹਨਾਂ ਦੇ ਜਿਹੜਾ ਉਹਨਾਂ ਦਾ ਧੜ ਸੀਗਾ, ਕਿਉਂਕਿ ਸਿਰ ਤਾਂ ਅਲੱਗ ਕਰਤੇ, ਜਿਹੜਾ ਧੜ ਸੀ ਧੜ ਦੇ ਵਿੱਚ ਤੂੜੀ ਭਰਤੀ। ਤੂੜੀ ਭਰ ਕੇ ਜਿਹੜਾ ਉਹਨਾਂ ਦੇ ਧੜ ਸੀਗੇ ਉਹ ਲਾਹੌਰ ਦੇ ਬਾਹਰ ਮੇਨ ਦਰਵਾਜ਼ੇ ਤੇ ਲਮਕਾਤੇ, ਤਾਂ ਜੋ ਲੋਕਾਂ ਦੇ ਮਨ 'ਚ ਦਹਿਸ਼ਤ ਪੈ ਜਾਵੇ ਵੀ ਕੋਈ ਵੀ ਵਿਅਕਤੀ ਮੁਗਲ ਸਰਕਾਰ ਨਾਲ ਦੁਬਾਰਾ ਤੋਂ ਟਾਕਰਾ ਲੈਣ ਦੀ ਕੋਸ਼ਿਸ਼ ਨਾ ਕਰ ਸਕੇ ਤੇ ਨਾ ਹੀ ਕੋਈ ਬਗਾਵਤ ਕਰ ਸਕੇ। ਇਹ ਸੀਗੀ ਦੁੱਲੇ ਦੇ ਪਿਤਾ ਤੇ ਦਾਦੇ ਦੀ ਕਹਾਣੀ। ਅੱਗੇ ਜੇ ਗੱਲ ਕਰਦੇ ਹਾਂ ਦੁੱਲੇ ਦੀ, ਦੁੱਲਾ ਭੱਟੀ, ਦੁੱਲੇ ਦਾ ਜਿਹੜਾ ਜਨਮ ਹੈ, ਉਹਦੇ ਦਾਦੇ ਤੇ ਪਿਤਾ ਦੀ ਮੌਤ ਤੋਂ ਚਾਰ ਮਹੀਨਿਆਂ ਬਾਅਦ ਦੁੱਲੇ ਦਾ ਜਨਮ ਹੁੰਦਾ। ਮਾਤਾ ਲੱਦੀ ਦੀ ਕੱਖੋਂ। ਦੁੱਲੇ ਦੀ ਮਾਂ ਨੇ ਸੋਚਿਆ ਵੀ ਜੇ ਮੇਰੇ ਮੁੰਡੇ ਨੂੰ ਉਹਦੇ ਬਾਪ ਤੇ ਦਾਦੇ ਦੇ ਕਤਲ ਬਾਰੇ ਪਤਾ ਲੱਗ ਗਿਆ ਤਾਂ ਉਹਦੇ ਅੰਦਰ ਵੀ ਉਹੀ ਬਗਾਵਤੀ ਸੁਰ ਪੈਦਾ ਹੋ ਜਾਣੇ ਨੇ। ਇਸੇ ਕਰਕੇ ਉਹ ਆਪਣੇ ਪੁੱਤ ਨੂੰ ਕੋਈ ਵੀ ਗੱਲ ਨਾ ਦੱਸਣ ਦਾ ਵਿਚਾਰ ਕਰਦੀ ਹੈ ਤੇ ਦੁੱਲੇ ਦਾ ਪਾਲਣ ਪੋਸ਼ਣ ਕਰਨ ਲੱਗਦੀ ਹੈ। ਉਸੇ ਸਮੇਂ ਅਕਬਰ ਜਿਹੜਾ ਬਾਦਸ਼ਾਹ ਸੀਗਾ, ਉਹਦੇ ਘਰੇ ਜਿਹੜਾ ਪੁੱਤਰ ਜਨਮ ਹੋਇਆ, ਪੁੱਤਰ ਦਾ ਨਾਮ ਸ਼ੇਖੂ, ਜਿਹੜਾ ਕਿ ਬਾਅਦ ਵਿੱਚ ਜਹਾਂਗੀਰ ਦੇ ਨਾਮ ਨਾਲ ਪ੍ਰਸਿੱਧ ਹੋਇਆ, ਉਹਦਾ ਜਨਮ ਹੋਇਆ। ਤਾਂ ਅਕਬਰ ਦੇ ਜਿਹੜੇ ਦਰਬਾਰੀ ਸੀਗੇ ਜਿੰਨੇ ਵੀ, ਉਹਨਾਂ ਨੇ ਅਕਬਰ ਨੂੰ ਸਲਾਹ ਦਿੱਤੀ ਵੀ ਸ਼ੇਖੂ ਨੂੰ ਕਿਸੇ ਜਿਹੜੀ ਬਹਾਦਰ ਔਰਤ ਉਹਦਾ ਜਿਹਨੇ ਮਤਲਬ ਇਸੇ ਟਾਈਮ ਇੱਕ ਬੱਚੇ ਨੂੰ ਜਨਮ ਦਿੱਤਾ ਹੋਵੇ, ਭੱਟੀ ਰਾਜਪੂਤ ਜਿਹੜੀ ਔਰਤ ਹੈ, ਉਹਦਾ ਦੁੱਧ ਪਿਲਾਇਆ ਜਾਵੇ ਤਾਂ ਇਹ ਬਹੁਤ ਹੀ ਬਹਾਦਰ ਨਿਡਰ ਯੋਧਾ ਬਣ ਕੇ ਨਿਕਲੇਗਾ। ਤਾਂ ਇੰਨੀ ਗੱਲ ਕਹਿਣ ਦੀ ਦੇਰ ਸੀਗੀ, ਇਹ ਜਿਹੜੀ ਗੱਲ ਸੀਗੀ ਸਾਰੇ ਲਾਹੌਰ ਦੇ ਵਿੱਚ ਅੱਗ ਵਾਂਗੂ ਫੈਲ ਗਈ ਵੀ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਇੱਕ ਐਸੀ ਔਰਤ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਿਹੜੀ ਭੱਟੀ ਰਾਜਪੂਤ ਵੀ ਹੋਵੇ ਤੇ ਜਿਹਨੇ ਪੁੱਤਰ ਨੂੰ ਜਨਮ ਦਿੱਤਾ ਹੋਵੇ। ਤਾਂ ਪਹੁੰਚਦੇ ਪਹੁੰਚਦੇ ਇਹ ਖਬਰ ਲੱਦੀ ਤੱਕ ਪਹੁੰਚ ਗਈ ਤੇ ਜਿਹੜੇ ਦਰਬਾਰੀ ਸੀਗੇ ਉਹ ਲੱਦੀ ਨੂੰ ਮੁਗਲ ਬਾਦਸ਼ਾਹ ਦੇ ਦਰਬਾਰ ਵਿੱਚ ਲੈ ਗਏ। ਤਾਂ ਲੱਦੀ ਨੇ ਮਤਲਬ ਉਹਨਾਂ ਨੇ ਉੱਥੇ ਲੱਦੀ ਨੂੰ ਜਿਹੜਾ ਜਹਾਂਗੀਰ ਸੀਗਾ ਉਹਨੂੰ ਦੁੱਧ ਪਿਲਾਉਣ ਦੇ ਲਈ ਰੱਖ ਲਿਆ। ਅਕਬਰ ਨੇ ਨਾਲ ਦੀ ਨਾਲ ਜਿਹੜਾ ਦੁੱਲਾ ਸੀਗਾ ਉਹਦਾ ਵੀ ਪਾਲਣ ਪੋਸ਼ਣ ਨਾਲ ਦੀ ਨਾਲ ਕੀਤਾ। ਉਹਨੇ ਦੁੱਲੇ ਨੂੰ ਸਕੂਲ ਵਿੱਚ ਪੜ੍ਹਨ ਭੇਜਿਆ। ਦੁੱਲੇ ਦਾ ਜਿਹੜਾ ਮਨ ਸੀਗਾ ਪੜ੍ਹਾਈ ਵਿੱਚ ਨਾ ਲੱਗਾ ਤੇ ਉਹ ਛੇਤੀ ਹੀ ਉੱਥੋਂ ਆਪਣੀ ਮਾਤਾ ਦੇ ਨਾਲ ਵਾਪਸ ਆਪਣੇ ਪਿੰਡ ਆ ਗਿਆ ਤੇ ਪਿੰਡ ਆ ਕੇ ਉਹ ਗਲੇਲ ਦੇ ਨਾਲ ਨਿਸ਼ਾਨੇ ਲਗਾਉਂਦਾ ਸੀਗਾ। ਰੋਜ਼ ਆਪਣੇ ਜਿਹੜੇ ਯਾਰ ਮਿੱਤਰ ਸੀਗੇ ਪਿੰਡ ਦੇ, ਉਹਨਾਂ ਦੇ ਨਾਲ ਟੋਲੀਆਂ ਬਣਾ ਕੇ ਉਹਨਾਂ ਨਾਲ ਖੇਡਦਾ ਉੱਥੇ। ਇੱਕ ਵਾਰ ਦੀ ਗੱਲ ਹੈ ਵੀ ਜਿਹੜਾ ਦੁੱਲਾ ਸੀਗਾ ਉਹਨੇ ਗਲੇਲ ਦੇ ਨਾਲ ਇੱਕ ਪਿੰਡ ਦੀ ਜਿਹੜੀ ਔਰਤ ਹੈ ਉਹਦਾ ਘੜਾ ਭੰਨਤਾ।
ਤਾਂ ਉਹ ਉਹਨੂੰ ਕਹਿੰਦੀ ਹੈ ਵੀ ਤੇਰਾ ਪਿਓ ਦਾਦਾ ਤਾਂ ਮੁਗਲਾਂ ਦੇ ਖਿਲਾਫ ਲੜੇ ਨੇ, ਉਹ ਗਰੀਬਾਂ ਦੇ ਹੱਕ 'ਚ ਲੜਦੇ ਰਹੇ ਨੇ ਤੇ ਤੂੰ ਗਰੀਬਾਂ ਨੂੰ ਤੰਗ ਕਰਦਾ। ਤਾਂ ਉਹਨੂੰ ਇੱਕ ਤਾਨਾ ਦਿੰਦੀ ਹੈ, ਕਹਿੰਦੀ ਵੀ ਤੂੰ ਵੀ ਕਾਸ਼ ਆਪਣੇ ਪਿਓ ਦਾਦੇ ਦੀ ਤਰ੍ਹਾਂ ਇੱਕ ਦਲੇਰ ਯੋਧਾ ਬਣੇ ਤੇ ਗਰੀਬਾਂ ਦੀ ਮਦਦ ਕਰੇ। ਇਹ ਗੱਲ ਜਿਹੜੀ ਸੀਗੀ ਦੁੱਲੇ ਦੇ ਮਨ ਤੇ ਲੱਗ ਗਈ। ਉਹਨੂੰ ਵੈਸੇ ਤਾਂ ਕੋਈ ਜਾਣਕਾਰੀ ਹੈ ਹੀ ਨਹੀਂ ਸੀ ਆਪਣੇ ਪਿਓ ਦਾਦੇ ਬਾਰੇ। ਤਾਂ ਫਿਰ ਉਹ ਘਰੇ ਆ ਕੇ ਆਪਣੀ ਮਾਂ ਦੇ ਮਗਰ ਪੈ ਜਾਂਦਾ ਵੀ ਮੈਨੂੰ ਦੱਸ ਮੇਰੇ ਪਿਓ ਦਾਦੇ ਦਾ ਕੀ ਹੋਇਆ। ਤਾਂ ਮਜਬੂਰ ਹੋਈ ਮਾਂ ਨੂੰ ਆਪਣੇ ਪੁੱਤਰ ਨੂੰ ਸਾਰੀ ਜਾਣਕਾਰੀ ਦੇਣੀ ਪੈਂਦੀ। ਤਾਂ ਇਸ ਘਟਨਾ ਤੋਂ ਬਾਅਦ ਉਹ ਜਿਹੜਾ ਦੁੱਲਾ ਸੀਗਾ, ਉਹ ਮੁਗਲਾਂ ਦੇ ਖਿਲਾਫ ਬਗਾਵਤੀ ਸੁਰ ਉਹਦੇ ਅੰਦਰ ਵੀ ਪੈਦਾ ਹੋ ਗਏ ਤੇ ਉਹ ਵੀ ਉਹਨਾਂ ਤੋਂ ਬਦਲਾ ਲੈਣਾ ਚਾਹੁੰਦਾ ਸੀਗਾ। ਹੌਲੀ ਹੌਲੀ ਦੁੱਲਾ ਗਰੀਬਾਂ ਦੇ ਵਿੱਚ ਪ੍ਰਚਲਿਤ ਹੋਣਾ ਸ਼ੁਰੂ ਹੋ ਗਿਆ। ਮਤਲਬ ਉਹ ਕੀ ਕਰਦਾ ਸੀਗਾ, ਜੰਗਲਾਂ ਦੇ ਵਿੱਚ ਉਹਨੇ ਰਹਿਣਾ ਸ਼ੁਰੂ ਕਰ ਦਿੱਤਾ ਤੇ ਬੜੇ ਲੋਕਾਂ ਤੋਂ, ਸ਼ਾਹੂਕਾਰਾਂ ਤੋਂ, ਮੁਗਲਾਂ ਤੋਂ ਜਿੰਨਾ ਵੀ ਮਾਲ ਉਹ ਲੁੱਟਦਾ, ਉਹ ਸਾਰਾ ਗਰੀਬਾਂ 'ਚ ਵੰਡ ਦਿੰਦਾ। ਮਤਲਬ ਉਹ ਗਰੀਬਾਂ ਦਾ ਮਸੀਹਾ ਤੌਰ ਤੇ ਜਾਣਿਆ ਜਾਣ ਲੱਗਾ। ਹੁਣ ਅੱਗੇ ਗੱਲ ਕਰਦੇ ਹਾਂ ਵੀ ਕਿਵੇਂ ਦੁੱਲੇ ਭੱਟੀ ਦਾ ਨਾਮ ਲੋਹੜੀ ਦੇ ਤਿਉਹਾਰ ਨਾਲ ਜੁੜਿਆ। ਲੋਹੜੀ ਦੇ ਤਿਉਹਾਰ ਦੇ ਨਾਲ ਉਹਦੀਆਂ ਦੋ ਘਟਨਾਵਾਂ ਨੇ ਜਿਹੜੀਆਂ ਇਤਿਹਾਸਕਾਰ ਬਿਆਨ ਕਰਦੇ ਨੇ। ਕਿਹਾ ਜਾਂਦਾ ਹੈ ਵੀ ਦੁੱਲੇ ਭੱਟੀ ਨੇ ਇੱਕ ਲੜਕੀ ਨੂੰ ਅਗਵਾਕਾਰਾਂ ਦੇ ਚੁੰਗਲ ਚੋਂ ਛੁਡਾਇਆ ਅਤੇ ਉਸ ਨੂੰ ਆਪਣੀ ਧਰਮ ਦੀ ਭੈਣ ਬਣਾਇਆ ਅਤੇ ਉਸ ਦੇ ਵਿਆਹ ਦੇ ਸਮੇਂ ਉਹਨੂੰ ਸ਼ਗਨ ਦੇ ਵਜੋਂ ਸ਼ੱਕਰ ਦਿੱਤੀ ਸੀਗੀ। ਇਸੇ ਤਰ੍ਹਾਂ ਇੱਕ ਹੋਰ ਕਥਾ ਏ ਵੀ ਇੱਕ ਬ੍ਰਾਹਮਣ ਜਿਹੜਾ ਕਿ ਉਹਦੀਆਂ ਦੋ ਪੁੱਤਰੀਆਂ ਸਨ, ਸੁੰਦਰੀ ਤੇ ਮੁੰਦਰੀ। ਤੇ ਜਿਹੜੀ ਇਹ ਕਥਾ ਹੈ ਨਾ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ ਦੁੱਲਾ ਭੱਟੀ ਵਾਲਾ, ਤਾਂ ਇਹ ਕਥਾ ਇੱਥੋਂ ਬਣੀ ਹੈ, ਇੱਥੋਂ ਇਹ ਕਹਾਵਤ ਬਣੀ ਹੈ ਵੀ ਉਸ ਬ੍ਰਾਹਮਣ ਦੀਆਂ ਦੋ ਪੁੱਤਰੀਆਂ ਸਨ, ਸੁੰਦਰੀ ਤੇ ਮੁੰਦਰੀ, ਜਿਨ੍ਹਾਂ ਦਾ ਕਿ ਵਿਆਹ ਰੱਖਿਆ ਹੋਇਆ ਸੀਗਾ। ਹੁਣ ਵਿਆਹ ਉਹਨਾਂ ਦਾ ਰੱਖਿਆ ਹੋਇਆ ਸੀਗਾ, ਪਰ ਉਹਨਾਂ ਦਾ ਵਿਆਹ ਕਿਉਂ ਨਹੀਂ ਹੋ ਰਿਹਾ ਸੀ? ਕਿਉਂਕਿ ਬ੍ਰਾਹਮਣ ਕੋਲ ਜਿਹੜਾ ਵਿਆਹ ਕਰਨ ਦੇ ਲਈ ਉਪਯੁਕਤ ਧਨ ਨਹੀਂ ਸੀਗਾ। ਤਾਂ ਕੀ ਹੋਇਆ, ਜਿਹੜਾ ਉਸਥੋਂ ਦਾ ਜਿਹੜਾ ਮੁਗਲ ਹਾਕਮ ਸੀਗਾ ਉਹ ਬੜਾ ਹੀ ਜ਼ਾਲਮ ਸੀਗਾ। ਉਹ ਕੀ ਕਰਦਾ ਸੀਗਾ, ਜਿਹੜੀਆਂ ਨੌਜਵਾਨ ਲੜਕੀਆਂ ਸੀਗੀਆਂ ਉਹਨਾਂ ਨੂੰ ਅਗਵਾ ਕਰਕੇ ਲੈ ਜਾਂਦਾ ਸੀਗਾ। ਤਾਂ ਉਹਦੀ ਜਿਹੜੀ ਇਹ ਦੋਨੋਂ ਕੁੜੀਆਂ ਸੀਗੀਆਂ, ਸੁੰਦਰੀ ਤੇ ਮੁੰਦਰੀ, ਇਹਨਾਂ ਦੀ ਕਹਿ ਲਓ ਵੀ ਖੂਬਸੂਰਤੀ ਦੀ ਜਿਹੜੀ ਗੱਲ ਹੈ ਉਹਦੇ ਕੰਨਾਂ ਤੱਕ ਪੈ ਚੁੱਕੀ ਸੀਗੀ। ਤੇ ਇਹ ਜਿਹੜੀ ਖਬਰ ਹੈ ਉਹ ਗਰੀਬ ਬ੍ਰਾਹਮਣ ਦੇ ਕਹਿ ਲਓ ਕੰਨਾਂ ਤੱਕ ਪਹੁੰਚ ਚੁੱਕੀ ਵੀ ਉਹ ਵੀ ਮੇਰੀਆਂ ਕੁੜੀਆਂ ਨੂੰ ਅਗਵਾ ਕਰਨਾ ਚਾਹੁੰਦਾ। ਤਾਂ ਗਰੀਬ ਬ੍ਰਾਹਮਣ ਉਹਦੇ ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਸਹੁਰੇ ਜਾਂਦਾ, ਉਹਨਾਂ ਦੇ ਸਹੁਰਿਆਂ ਨਾਲ ਮਿੰਨ- ਮਿੰਨਤਾਂ ਤਰਲੇ ਕਰਦਾ ਵੀ ਤੁਸੀਂ ਬਿਨਾਂ ਵਿਆਹੀ ਇਦਾਂ ਹੀ ਵੀ ਕੁੜੀਆਂ ਨੂੰ ਲੈ ਆਓ, ਉਹ ਨਹੀਂ ਮੰਨਦੇ। ਤਾਂ ਨਿਰਾਸ਼ ਹੋ ਕੇ ਜਿਹੜਾ ਬ੍ਰਾਹਮਣ ਵਾਪਸ ਆ ਰਿਹਾ ਹੁੰਦਾ ਵਿਚਾਰਾ, ਉਹਦੇ ਮਨ ਦੇ ਵਿੱਚ ਉਹਨੇ ਦੁੱਲਾ ਭੱਟੀ ਦਾ ਨਾਮ ਸੁਣਿਆ ਹੁੰਦਾ, ਉਹਦੇ ਮਨ ਦੇ ਵਿੱਚ ਫਿਰ ਨਾ ਦੁੱਲਾ ਭੱਟੀ ਨੂੰ ਮਿਲਣ ਦੇ ਖਿਆਲ ਆਉਂਦੇ ਨੇ। ਫਿਰ ਉਹ ਸਿੱਧਾ ਜਾ ਕੇ ਦੁੱਲਾ ਭੱਟੀ ਨੂੰ ਮਿਲਦਾ, ਉਹਨੂੰ ਆਪਣੀ ਸਾਰੀ ਕਥਾ ਦੱਸਦਾ। ਫਿਰ ਦੁੱਲਾ ਭੱਟੀ ਬ੍ਰਾਹਮਣ ਨੂੰ ਕਹਿੰਦਾ ਵੀ ਸੁੰਦਰੀ ਤੇ ਮੁੰਦਰੀ ਅੱਜ ਤੋਂ ਤੇਰੀਆਂ ਕੁੜੀਆਂ ਨਹੀਂ, ਅੱਜ ਤੋਂ ਮੇਰੀਆਂ ਕੁੜੀਆਂ ਨੇ, ਇਹਨਾਂ ਦੇ ਵਿਆਹ ਦੀ ਜ਼ਿੰਮੇਵਾਰੀ ਮੇਰੀ ਆ। ਤਾਂ ਦੁੱਲਾ ਭੱਟੀ ਕੀ ਕਰਦਾ, ਜਿਹੜੀਆਂ ਕੁੜੀਆਂ ਸੀ ਦੋਨੋਂ ਉਹਨਾਂ ਦੇ ਸਹੁਰੇ ਜਾਂਦਾ, ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਦਾ ਤੇ ਵਿਆਹ ਦਾ ਦਿਨ ਨਿਸ਼ਚਿਤ ਕਰਿਆ ਆਉਂਦਾ। ਨਿਸ਼ਚਿਤ ਕਰਨ ਤੋਂ ਬਾਅਦ ਫਿਰ ਜਿਹੜਾ ਬ੍ਰਾਹਮਣ ਸੀਗਾ ਉਹਨੂੰ ਇਸ ਗੱਲ ਦੀ ਚਿੰਤਾ ਸੀਗੀ ਵੀ ਵਿਆਹ ਦਿਨੇ ਨਹੀਂ ਕਰਨਾ, ਵੀ ਮੁਗਲ ਉੱਥੇ ਆ ਸਕਦੇ ਨੇ। ਤਾਂ ਦੁੱਲਾ ਕੀ ਕਰਦਾ, ਉਹਨੂੰ ਕਹਿੰਦਾ ਵੀ ਮੈਂ ਇਹਦਾ ਵਿਆਹ ਰਾਤ ਨੂੰ ਕਰੂੰਗਾ ਤੇ ਜੰਗਲ ਦੇ ਵਿੱਚ ਵਿਆਹ ਕਰਦਾ ਉਹ। ਤਾਂ ਉੱਥੇ ਕੀ ਹੈ, ਦੁੱਲਾ ਆਲੇ ਦੁਆਲੇ ਦੇ ਸਾਰੇ ਜਿੱਥੇ ਜਿਨ੍ਹਾਂ ਦੇ ਮੁੰਡਾ ਹੋਇਆ ਹੁੰਦਾ ਜਾਂ ਜਿਨ੍ਹਾਂ ਦਾ ਵਿਆਹ ਹੋਇਆ ਹੁੰਦਾ, ਸਾਰਿਆਂ ਨੂੰ ਉਸ ਵਿਆਹ ਦਾ ਨਿਯੋਤਾ ਭੇਜਦਾ। ਤੇ ਕਿਉਂਕਿ ਜੰਗਲ ਦੇ ਵਿੱਚ ਹਨੇਰਾ ਹੁੰਦਾ, ਤਾਂ ਹਨੇਰੇ ਤੋਂ ਬਚਾਅ ਕਰਨ ਦੇ ਲਈ ਉਹ ਗੱਭੇ ਲੱਕੜਾਂ ਇਕੱਠੀਆਂ ਕਰਕੇ ਧੂਣੀ ਬਾਲਦਾ ਤਾਂ ਜੋ ਰੋਸ਼ਨੀ ਹੋ ਜਾਵੇ। ਤਾਂ ਉਹ ਰੋਸ਼ਨੀ ਦੇ ਵਿੱਚ ਹੀ ਉਹ ਕੁੜੀਆਂ ਦਾ ਵਿਆਹ ਹੋਇਆ। ਦੁੱਲੇ ਨੇ ਉਹਨਾਂ ਨੂੰ ਕੰਨਿਆਦਾਨ ਕੀਤਾ ਉਹਨਾਂ ਦਾ, ਤੇ ਆਲੇ ਦੁਆਲੇ ਤੋਂ ਜਿਹੜੇ ਲੋਕ ਸੀਗੇ ਉਹ ਵੀ ਮਿੱਠਾ, ਖੰਡ, ਸ਼ੱਕਰ ਸਾਰਾ ਕੁਝ ਲੈ ਕੇ ਆਏ ਸੀਗੇ ਤੇ ਦੁੱਲੇ ਨੇ ਉਹ ਕੁੜੀਆਂ ਦੀ ਝੋਲੀ ਪਾਇਆ ਤੇ ਉਹਨਾਂ ਦਾ ਕੰਨਿਆਦਾਨ ਕੀਤਾ। ਤੇ ਇੱਥੋਂ ਹੀ ਜਿਹੜੀ ਇਹ ਕਥਾ ਸੀਗੀ ਉਹ ਪ੍ਰਚਲਿਤ ਹੋਈ। ਲੋਹੜੀ ਦਾ ਤਿਉਹਾਰ ਇਸ ਤੋਂ ਬਾਅਦ ਮਨਾਉਣ ਦਾ ਰਿਵਾਜ ਪੈ ਗਿਆ। ਤੇ ਜੇ ਗੱਲ ਕਰੀਏ ਅੱਗੇ ਦੁੱਲੇ ਦੀ, ਤਾਂ ਦੁੱਲੇ ਦਾ ਜਿਹੜਾ ਮਕਸਦ ਸੀਗਾ ਉਹ ਸਿਰਫ ਇੰਨਾ ਕੁ ਨਹੀਂ ਰਹਿ ਗਿਆ ਸੀਗਾ, ਉਹਦਾ ਮਕਸਦ ਬਹੁਤ ਵੱਡਾ ਹੋ ਗਿਆ ਸੀ। ਉਹ ਜ਼ੁਲਮ ਦੇ ਖਿਲਾਫ ਲੜਨਾ ਚਾਹੁੰਦਾ ਸੀ, ਉਹ ਮੁਗਲਾਂ ਦਾ ਟਾਕਰਾ ਕਰਨਾ ਚਾਹੁੰਦਾ ਸੀ ਤੇ ਉਹਨੇ ਮੁਗਲਾਂ ਦਾ ਬਾਖੂਬੀ ਟਾਕਰਾ ਕੀਤਾ ਤੇ ਉਹਨਾਂ ਦੀ ਕਦੇ ਵੀ ਈਨ ਨਾ ਮੰਨੀ। ਆਖਰਕਾਰ ਜਿਹੜਾ ਅਕਬਰ ਸੀਗਾ ਬਾਦਸ਼ਾਹ, ਉਹ ਦੁੱਲੇ ਨੂੰ ਮਤਲਬ ਹਰਾਉਣਾ ਚਾਹੁੰਦਾ ਸੀਗਾ ਤੇ ਉਹਨੇ ਹੁਕਮ ਜਾਰੀ ਕਰਤਾ ਵੀ ਦੁੱਲੇ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਸਾਹਮਣੇ ਪੇਸ਼ ਕਰੋ। ਤਾਂ ਜਿਹੜਾ ਉਹਦਾ ਵਜ਼ੀਰ ਸੀਗਾ ਮਿਰਜ਼ਾ ਨਿਜ਼ਾਮੂਦੀਨ, ਉਹਦੀ ਡਿਊਟੀ ਲੱਗਦੀ ਆ ਵੀ ਤੂੰ ਦੁੱਲੇ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਉਣਾ ਜਾਂ ਮੁਰਦਾ ਲੈ ਕੇ ਆਉਣਾ ਮੇਰੇ ਕੋਲ। ਤਾਂ ਮਿਰਜ਼ਾ ਨਿਜ਼ਾਮੂਦੀਨ ਕੀ ਕਰਦਾ, ਦੁੱਲੇ ਦੇ ਪਿੰਡ ਪਹੁੰਚਦਾ ਬਾਰਾਂ ਹਜ਼ਾਰ ਮੁਗਲ ਸਿਪਾਹੀ ਲੈ ਕੇ। ਦੁੱਲੇ ਦੇ ਸਾਰੇ ਪਿੰਡ ਨੂੰ, ਇਹ ਇੱਕ ਕਥਾ, ਇੱਕ ਇਹ ਕਥਾ, ਇੱਕ ਦੂਜੀ ਕਥਾ। ਇਹ ਕਥਾ ਕੀ ਆ ਵੀ ਦੁੱਲੇ ਦੇ ਪਿੰਡ ਨੂੰ ਚਾਰੇ ਪਾਸੋਂ ਘੇਰਾ ਪਾ ਲੈਂਦਾ ਉਹ, ਘੇਰਾ ਪਾ ਕੇ ਦੁੱਲਾ ਉੱਥੇ ਪੂਰੀ ਬਹਾਦਰੀ ਨਾਲ ਲੜਦਾ ਤੇ ਲੜਦਾ ਲੜਦਾ ਮਤਲਬ ਉਹਨੂੰ ਉੱਥੇ ਹੀ ਮੌਤ ਪ੍ਰਾਪਤ ਹੋ ਜਾਂਦੀ ਆ। ਤੇ ਇੱਕ ਕਥਾ ਇਹ ਆ ਵੀ ਦੁੱਲਾ ਇੰਨੀ ਬਹਾਦਰੀ ਨਾਲ ਲੜਦਾ ਏ ਵੀ ਉਹ ਜਿਹੜਾ ਨਿਜ਼ਾਮੂਦੀਨ ਹੈ ਉਹ ਉਹਦੇ ਤੋਂ ਹਾਰ ਜਾਂਦਾ ਤੇ ਹਾਰ ਕੇ ਦੁੱਲਾ ਉਹਨੂੰ ਕੈਦ ਕਰ ਲੈਂਦਾ।
ਕੈਦ ਕਰਕੇ ਫਿਰ ਜਿਹੜਾ ਨਿਜ਼ਾਮੂਦੀਨ ਹੈ, ਉਹ ਦੁੱਲੇ ਦੀ ਮਾਂ ਲੱਦੀ ਦੇ ਪੈਰਾਂ 'ਚ ਗਿਰਦਾ ਵੀ ਮੇਰੀ ਜਾਨ ਬਖਸ਼ਾ ਦਿਓ ਦੁੱਲੇ ਤੋਂ। ਤਾਂ ਲੱਦੀ ਨੂੰ ਤਰਸ ਆ ਜਾਂਦਾ ਉਹਦੇ ਤੇ, ਤੇ ਉਹ ਉਹਨੂੰ ਉਹਦੀ ਜਾਨ ਬਖਸ਼ਣ ਦੇ ਲਈ ਦੁੱਲੇ ਨੂੰ ਕਹਿ ਦਿੰਦੀ ਆ। ਤਾਂ ਉਹ ਦੁੱਲੇ ਨੂੰ ਆਪਣਾ ਪੱਗ ਵੱਟ ਭਰਾ ਬਣਾ ਲੈਂਦਾ, ਉੱਥੇ ਚਲਾਕੀ ਖੇਡਦਾ। ਫਿਰ ਉਹ ਦੁੱਲੇ ਨੂੰ ਕਹਿੰਦਾ ਵੀ ਆਪਾਂ ਚੱਲ ਜਹਾਂਗੀਰ ਨੂੰ ਮਿਲ ਕੇ ਆਉਂਦੇ ਆ, ਮੈਂ ਤੇਰੀ ਜਾਗਾ ਜਹਾਂਗੀਰ ਦੇ ਨਾਲ ਸਮਝੌਤਾ ਕਰਾ ਦਿੰਦਾ। ਤਾਂ ਦੁੱਲੇ ਨੂੰ ਨਾਲ ਲੈ ਜਾਂਦਾ ਤੇ ਅੱਗੇ ਜਾ ਕੇ ਫਿਰ ਉਹ ਦੁੱਲੇ ਨੂੰ ਸ਼ਰਾਬ ਪਿਲਾ ਕੇ ਬੇਹੋਸ਼ ਕਰ, ਮਤਲਬ ਮਦਹੋਸ਼ ਕਰਕੇ ਉਹਨੂੰ ਗ੍ਰਿਫਤਾਰ ਕਰ ਲੈਂਦਾ ਤੇ ਬਾਅਦ ਵਿੱਚ ਉਹਨੂੰ ਕੈਦ ਕਰ ਲੈਂਦੇ ਨੇ। ਕੈਦ ਦੇ ਵਿੱਚ ਦੁੱਲਾ, ਕਿਉਂਕਿ ਉਹ ਮੁਗਲਾਂ ਦੇ ਹੱਥੋਂ ਤਾਂ ਮਰਨਾ ਨਹੀਂ ਚਾਹੁੰਦਾ ਸੀ, ਉਹ ਜੇਲ੍ਹ ਦੇ ਅੰਦਰੇ ਆਪਣਾ ਸਿਰ ਦੀਵਾਰਾਂ ਨਾਲ ਪਟਕ ਪਟਕ ਕੇ ਉੱਥੇ ਹੀ ਆਪਣੇ ਆਪ ਨੂੰ ਮੌਤ ਦੇ ਘਾਟ ਉਤਾਰ ਲੈਂਦਾ। ਤੇ ਉਹ ਇੱਥੋਂ ਇਹ ਵੀ ਪਤਾ ਲੱਗਦਾ ਵੀ ਉਹਨੇ ਪੂਰੀ ਜ਼ਿੰਦਗੀ ਮੁਗਲਾਂ ਦੇ ਖਿਲਾਫ ਲੜਿਆ, ਪਰ ਈਨ ਨਹੀਂ ਮੰਨੀ, ਕਦੇ ਵੀ ਆਪਣੀ ਹਾਰ ਨਹੀਂ ਮੰਨੀ। ਤਾਂ ਇਹ ਸੀਗੀ ਦੁੱਲਾ ਭੱਟੀ, ਉਹਦੇ ਜੀਵਨ ਦੇ ਬਾਰੇ ਤੇ ਕਿਵੇਂ ਲੋਹੜੀ ਦਾ ਤਿਉਹਾਰ ਬਣਿਆ ਉਹਦੇ ਬਾਰੇ ਜਾਣਕਾਰੀ। ਆਪਾਂ ਕਹਿ ਸਕਦੇ ਹਾਂ ਵੀ ਭਾਵੇਂ ਪੰਜਾਬ ਦਾ ਉਹ ਅਣਖੀਲਾ ਸੂਰਬੀਰ ਦੁੱਲਾ ਜੰਗ ਦੇ ਮੈਦਾਨ ਵਿੱਚ ਮਾਰ ਖਾ ਗਿਆ, ਪਰੰਤੂ ਅੱਜ ਵੀ ਉਹ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ। ਮੇਰੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡਾ YouTube channel ਤੇ Facebook ਤੇ ਬਦਵਾਰ ਫੈਮਿਲੀ ਬਲੌਗਸ ਚੈਨਲ ਹੈ, ਉਹਨੂੰ ਜ਼ਰੂਰ ਫੋਲੋ ਕਰਿਓ। ਤੇ ਫਿਰ ਵੀ ਮੇਰੇ ਤੋਂ ਬੋਲਦੇ ਹੋਏ ਕੁਝ ਗਲਤ ਬੋਲਿਆ ਗਿਆ ਹੋਵੇ, ਉਹਦੇ ਲਈ ਮੈਂ ਗਲਤੀ ਮੰਨਦਾ ਜੀ ਆਪਣੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।